ਨੇ ਮੇਰੀ ਵਾਈਫ ਤੋਂ ਬੈਗ ਚੁੱਕੇ ਤੇ ਡਾਕਟਰ ਸਾਹਿਬ ਨੇ ਉੱਥੇ amritsar ਦੇ ਬਾਅਦ ਚੋਂ ਗਾਂਹ ਪਿਛਾਂਹ ਕਰਕੇ ਉੱਥੇ ਰਖਵਾਤਾ। ਮੈਂ ਉਸ ਦਿਨ ਦਾ ਆਪਣੀ ਵਾਈਫ ਨੂੰ ਲੱਭਣ ਆ, ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਲੱਗਾ।
ਵੇਖੋ ਜੀ, ਕੋਈ ਇਲਜ਼ਾਮ ਉਹਨਾਂ ਨੇ ਮੇਰੇ ਤੇ ਜਿਹੜੇ ਲਗਾਏ ਨੇ, ਉਹ ਬਿਲਕੁਲ ਬੇਬੁਨਿਆਦ ਨੇ।
ਮੇਰੇ ਕੋਲ ਪ੍ਰੂਫ ਹੈਗੇ ਡਾਕਟਰ ਸਾਹਿਬ ਦੇ, ਮੇਰੇ ਕੋਲ ਡਾਕਟਰ ਸਾਹਿਬ ਦੀ ਰਿਕਾਰਡਿੰਗ ਹੈਗੀਆਂ ਤੇ ਇਹਨਾਂ ਦੀ ਮੇਰੇ ਕੋਲ ਡਿਟੇਲ ਹੈਗੀ, ਫੋਨ ਡਿਟੇਲ ਹੈਗੀ, ਮੇਰੇ ਕੋਲ ਆਪਣੀ ਵਾਈਫ ਦੀ ਫੋਨ ਡਿਟੇਲ ਹੈਗੀ ਆ।
ਦੇਖੋ, ਰਿਕਾਰਡਿੰਗਸ ਦੇ ਵਿੱਚ ਇਹ ਹੈ ਨਾ ਕਿ ਅ, ਕੋਈ ਦਵਾਈਆਂ ਲੈਣ ਵਾਸਤੇ ਮੇਰੇ ਕੋਲ ਫੋਨ ਕਰੇਗਾ, ਮੈਨੂੰ ਸਲਾਹ ਵੀ ਦੇਣੀ ਪੈਣੀ ਹੈ ਜੀ, ਮੈਨੂੰ ਸਭ ਕੁਝ ਦੱਸਣਾ ਪੈਣਾ। ਅਗਰ ਕੋਈ ਮੈਨੂੰ ਪੁੱਛਦਾ ਹੈ ਕਿ ਇਹ ਮੈਂ ਕਿੱਦਾਂ ਕਰ ਸਕਦੀ ਹਾਂ, ਕੀ ਦਵਾਈ ਖਾ ਸਕਦੀ ਹਾਂ, ਕੀ ਇਹਦਾ ਇਲਾਜ ਹੋ ਸਕਦਾ, ਮੈਨੂੰ ਸਭ ਕੁਝ ਦੱਸਣਾ ਪੈਂਦਾ ਹੈ ਜੀ।
ਭਾਜੀ, ਅੱਜ ਤੋਂ ਡੇਢ ਮਹੀਨਾ ਪਹਿਲੇ ਮੈਨੂੰ ਪਤਾ ਲੱਗਾ ਸੀ। ਮੈਂ ਇੱਥੋਂ ਦੋ ਗੱਡੀਆਂ ਲੈ ਕੇ ਆ ਗਏ ਆ ਖਰੜ ਚੰਡੀਗੜ੍ਹ। ਉੱਥੇ ਇਹਦੀ ਪਹਿਲੀ ਵੋਟੀ ਦੀ ਸਾਲੀ ਰਹਿੰਦੀ ਆ, ਉੱਥੇ ਉਹਦੀ ਪੀਜੀ ਹੈਗੀ ਆ। ਇਹਨੇ ਪਹਿਲੇ ਉੱਥੇ ਰੱਖਿਆ ਸੀ ਦੋ ਮਹੀਨੇ।
ਮੇਰੇ ਕੋਲ ਦਵਾਈਆਂ ਲੈਣ ਆਉਂਦੇ ਸੀ ਉਹ ਸਾਰੇ ਜਾਣੇ, ਸ- ਅ, ਉਹਨਾਂ ਦੀ ਕੁੜੀ ਵੀ ਆਂਦੀ ਸੀ, ਉਹਨਾਂ ਦੀ ਨੂੰਹ ਵੀ ਆਂਦੀ ਸੀ, ਉਹ ਆਪ ਵੀ ਸਾਰੇ ਜਾਣੇ, ਸਾਰਾ ਪਰਿਵਾਰ ਮੇਰੇ ਕੋਲ ਦਵਾਈਆਂ ਲੈਣ ਆਉਂਦੇ।
ਮੇਰਾ ਭਾਜੀ ਰਕੇਸ਼ ਕੁਮਾਰ ਸ਼ੇਰਾ ਨਾਮ ਜੋ। ਭਾਜੀ, ਇੱਥੇ ਮਸਲਾ ਹੈਗਾ ਜੋ ਕਿ ਇਹ ਪੰਦਰਾਂ ਫਰਵਰੀ ਨੂੰ ਮੇਰੀ ਵਾਈਫ amritsar ਘਨਪੁਰ ਵਾਲੇ ਤੋਂ ਆਪਣੇ ਪੇਕੇ ਘਰੋਂ ਨਿਕਲੀ ਆ। ਡਾਕਟਰ ਸਾਹਿਬ ਨੇ ਆਪਣੇ ਕਿਸੇ ਬੰਦੇ ਕੋਲੋਂ, ਸਪੈਸ਼ਲ ਬੰਦਾ ਇਹਨਾਂ ਦਾ ਇੱਥੇ ਦਵਾਈ ਦੇਣ ਆਉਂਦਾ, ਉਹਦਾ ਨਾਂ ਗੌਰਵ ਹੈਗਾ ਜੋ, ਉਹਨੇ ਮੇਰੀ ਵਾਈਫ ਤੋਂ ਬੈਗ ਚੁੱਕੇ ਤੇ ਡਾਕਟਰ ਸਾਹਿਬ ਨੇ ਉੱਥੇ amritsar ਦੇ ਬਾਅਦ ਚੋਂ ਗਾਂਹ ਪਿਛਾਂਹ ਕਰਕੇ ਉੱਥੇ ਰਖਵਾਤਾ। ਮੈਂ ਉਸ ਦਿਨ ਦਾ ਆਪਣੀ ਵਾਈਫ ਨੂੰ ਲੱਭਣ ਆ, ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਲੱਗਾ। ਮੇਰੇ ਕੋਲ ਪ੍ਰੂਫ ਹੈਗੇ ਡਾਕਟਰ ਸਾਹਿਬ ਦੇ, ਮੇਰੇ ਕੋਲ ਡਾਕਟਰ ਸਾਹਿਬ ਦੀ ਰਿਕਾਰਡਿੰਗ ਹੈਗੀਆਂ ਤੇ ਇਹਨਾਂ ਦੀ ਮੇਰੇ ਕੋਲ ਡਿਟੇਲ ਹੈਗੀ, ਫੋਨ ਡਿਟੇਲ ਹੈਗੀ, ਮੇਰੇ ਕੋਲ ਆਪਣੀ ਵਾਈਫ ਦੀ ਫੋਨ ਡਿਟੇਲ ਹੈਗੀ ਆ।
ਕੀ ਪ੍ਰੂਫ ਹੈ ਤੁਹਾਡੇ?
ਸਾਬਤ ਸਭ ਕੁਝ ਹੋਇਆ ਜੀ, ਇਹ ਤੋਂ ਸਭ ਕੁਝ ਸਾਬਤ ਹੁੰਦਾ ਕਿ ਡਾਕਟਰ ਸਾਹਿਬ ਕੋਲ ਆ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਮੈਂ ਕੀਤੀ ਡੀਐਸਪੀ ਸਾਹਿਬ ਕੋਲ। ਆ ਵੇਖੋ ਜੀ, ਮੇਰੇ ਕੋਲ ਪੁਲਿਸ ਕੰਪਲੇਂਟ ਹੈਗੀ। ਭਾਜੀ, ਅੱਜ ਤੋਂ ਡੇਢ ਮਹੀਨਾ ਪਹਿਲੇ ਮੈਨੂੰ ਪਤਾ ਲੱਗਾ ਸੀ। ਮੈਂ ਇੱਥੋਂ ਦੋ ਗੱਡੀਆਂ ਲੈ ਕੇ ਆ ਗਏ ਆ ਖਰੜ ਚੰਡੀਗੜ੍ਹ। ਉੱਥੇ ਇਹਦੀ ਪਹਿਲੀ ਵੋਟੀ ਦੀ ਸਾਲੀ ਰਹਿੰਦੀ ਆ, ਉੱਥੇ ਉਹਦੀ ਪੀਜੀ ਹੈਗੀ ਆ। ਇਹਨੇ ਪਹਿਲੇ ਉੱਥੇ ਰੱਖਿਆ ਸੀ ਦੋ ਮਹੀਨੇ। ਇਹਦੀ ਸਾਲੀ ਬਾਅਦ ਚੋਂ ਗਈ ਆਪਣੀ ਕੁੜੀ ਕੋਲੋਂ ਆਸਟ੍ਰੇਲੀਆ। ਉਸ ਤੋਂ ਬਾਅਦ ਇਹਨੇ ਫੇਰ ਉੱਥੋਂ ਗਾਂਹ ਪਿਛਾਂਹ ਕਰਤਾ। ਜਦੋਂ ਮੈਂ ਖਰੜ ਪਹੁੰਚਿਆ, ਉੱਥੇ ਜਾ ਕੇ ਇਹਦੀ ਸਾਲੀ ਦੇ ਘਰ ਗਿਆ, ਇਹਦੀ ਸਾਲੀ ਨੇ ਸਾਫ਼-ਸਾਫ਼ ਦੱਸਿਆ ਕਿ ਮੇਰੇ ਘਰ ਉਹ ਦੋ ਮਹੀਨੇ ਰਹਿ ਕੇ ਗਈ ਆ, ਰਜੀਵ ਨੇ ਛੱਡੀ ਆ। ਰਜੀਵ ਸ਼ਰਮਾ ਡਾਕਟਰ ਦਾ ਨਾਮ ਆ, ਇਹਨੇ ਉੱਥੇ ਛੱਡੀ ਸੀ। ਉਸ ਤੋਂ ਬਾਅਦ ਉਹਨੇ ਜਗ੍ਹਾ ਚੇਂਜ ਕਰਤੀ ਆ। ਲਾਗੇ ਜਾ ਕੇ ਮੈਂ ਦੁਕਾਨਦਾਰਾਂ ਕੋਲ ਪੁੱਛਿਆ, ਦੁਕਾਨਦਾਰ ਕਹਿੰਦੇ ਆ ਕਿ ਇੱਥੋਂ ਸੌਦਾ ਲੈ ਕੇ ਜਾਂਦੀ ਰਹੀ ਆ।
ਕਿੰਨੇ ਕਿੰਨੇ ਬੱਚੇ ਆ ਤੁਹਾਡੇ?
ਮੇਰੀ ਇੱਕ ਗੁੜੀਆ ਗਿਆਰਾਂ ਸਾਲ ਦੀ ਆ ਜਿਹੜੀ।
ਲਿਫਟ 'ਚ ਕਿੱਦਾਂ ਆਈ ਇਹਨਾਂ ਸੰਪਰਕ?
ਭਾਜੀ, ਸਾਡਾ ਆਪਾਂ ਇਹ ਫੈਮਿਲੀ ਡਾਕਟਰ ਆ। ਮੇਰੀ ਵਾਈਫ, ਮੇਰੇ ਮੰਮੀ, ਮੇਰੇ ਸਾਰਾ ਪਰਿਵਾਰ ਹੁੰਦਾ, ਚਾਚੇ ਤਾਏ ਇਹਨਾਂ ਦੀ ਦੁਕਾਨ ਤੇ ਮੈਡੀਸਨ ਲੈਣ ਆਉਂਦੇ ਸੀ। ਇੱਕ ਇਹ ਸਾਡਾ ਗੁਰ ਭਾਈ ਆ, ਇਹਦੀ ਪਹਿਲੀ ਵਹੁਟੀ ਵੀ ਮਰੀ ਆ, ਉਹ ਵੀ ਇਹਨੇ ਮੇਰੇ ਹਿਸਾਬ ਨਾਲ ਇਹਨੇ ਮਾਰੀ ਆ। ਦੂਜੀ ਵਹੁਟੀ ਇਹਨਾਂ ਨੇ ਤੇਜ਼ਾਬ ਪਾਉਣ ਤੇਜ਼ਾਬ ਪਾਉਣ ਲੱਗੇ ਸੀ, ਘਰੋਂ ਕੱਢੀ ਆ।
ਉਹ ਵੀ ਘਰੋਂ ਕੱਢੀ ਇਹਨਾਂ ਦੂਜੀ ਵੋਟੀ ਵੀ, ਹੁਣ ਤੀਜਾ ਵਿਆਹ ਕਰਾਉਣ ਨੂੰ ਫਿਰਦਾ ਜੋ। ਇਹ ਮੈਡੀਕਲ ਸਟੋਰ ਹੈ ਕਿ ਕੀ ਆ? ਅੰਦਰ ਇਹਨੇ ਗੁਫਾ ਬਣਾਈ ਆ ਰਾਮ ਰਹੀਮ ਵਾਂਗ, ਪਿੱਛੇ ਇਹਨੇ ਬੈੱਡ ਡਾਏ ਆ। ਇਹ ਡਾਕਟਰ ਆ ਕਿ ਕੀ ਆ? ਮੈਡੀਕਲ ਸਟੋਰ ਇਦਾਂ ਨਹੀਂ ਹੁੰਦੇ, ਪਿੱਛੇ ਕੋਈ ਕੈਬਨ ਡਾਕਟਰ ਨਹੀਂ ਬਣਾਉਂਦਾ। ਇਹਨੇ ਕੈਬਨ ਬਣਾਇਆ ਆਪਣਾ ਸਪੈਸ਼ਲ। ਗੁੜੀਆ ਮੇਰੀ ਦਵਾਈ ਲੈਣ ਆਈ ਆ, ਇਹਨੇ ਵੀਡੀਓ ਕਾਲ ਕਰਕੇ ਵਿਖਾਇਆ ਮਾਂ ਨੂੰ ਕਿ ਆਵੇ ਤੇਰੀ ਕੁੜੀ ਦਵਾਈ ਲੈਣ ਆਈ ਓ। ਗੁੜੀਆ ਮੇਰੇ ਨੇ ਵੇਖਿਆ ਇਹ ਚੀਜ਼।
ਹੁਣ ਕੀ ਮੰਗ ਕਰਦੇ ਹੋ?
ਭਾਜੀ, ਮੈਂ ਮੰਗ ਇਹ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਆਮ ਆਦਮੀ ਪਾਰਟੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਇੱਕ ਨੇਕ ਇਨਸਾਨ ਆ, ਮੈਨੂੰ ਉਹਨਾਂ ਤੇ ਪੂਰਾ ਭਰੋਸਾ ਆ ਕਿ ਉਹ ਮੈਨੂੰ ਇਨਸਾਫ ਦਿਵਾਉਣਗੇ।
ਕੰਮ ਕਰਦੇ
ਸਭ ਕੁਝ ਹੁੰਦਾ ਆ, ਕਿਹੜਾ ਕੰਮ ਨਹੀਂ ਹੁੰਦਾ ਆ? ਇਹ ਮੈਡੀਕਲ ਸਟੋਰ ਤੇ ਵੇਖੋ ਕੋਈ, ਮੈਂ ਤਾਂ ਕਹਿੰਦਾ ਆਪਣੀ ਧੀ ਭੈਣ ਇੱਥੇ ਦਵਾਈ ਲੈਣ ਭੇਜੇ ਹੀ ਨਾ। ਇਹ ਸਭ ਤੋਂ ਮਾੜਾ ਮੈਡੀਕਲ ਸਟੋਰ ਆ, ਸਭ ਤੋਂ ਮਾੜਾ ਡਾਕਟਰ, ਨਿਕੰਮੇ ਡਾਕਟਰ ਆ ਇਹ। ਇਹਨਾਂ ਦਾ ਪਿਓ ਇੰਨਾ ਬਜ਼ੁਰਗ ਆ, ਉਹ ਨਹੀਂ ਸੱਚ ਦਿੰਦਾ, ਇਹਦੀ ਮਾਂ ਆ, ਉਹ ਨਹੀਂ ਸੱਚ ਬੋਲਦੀ ਪਈ। ਮੇਰੇ ਕੋਲ ਸਾਰਿਆਂ ਦੀ ਰਿਕਾਰਡਿੰਗ ਹੈਗੀਆਂ ਇਹਨਾਂ ਦੀਆਂ। ਮੇਰੀ ਵਾਈਫ ਨਾਲ ਗੱਲ ਕਰਦੀ ਤੇ ਇਹਦੀ ਮਾਂ ਦੀਆਂ ਰਿਕਾਰਡਿੰਗ ਹੈਗੀਆਂ, ਇਹਦੀ ਡਾਕਟਰ ਦੀ ਮਾਂ ਦੀ, ਡਾਕਟਰ ਦੀ ਭੈਣ ਦੀ ਹੈਗੀਆਂ।
ਹੁਣ ਇਹਨੇ ਲੁਕਾਈ ਆ?
ਹਾਂਜੀ, ਦੋ ਸੌ ਪਰਸੈਂਟ ਭਾਜੀ, ਹਜ਼ਾਰ ਪਰਸੈਂਟ ਇਹਦੇ ਕੋਲ ਆ।
ਹੁਣ ਕੀ ਹੈ ਤੁਹਾਡੀ?
ਮੰਗ ਮੇਰੀ ਇਹੀ ਹੈ ਭਾਜੀ, ਮੇਰੀ ਵਾਈਫ ਮੇਰੇ ਹੱਥ 'ਚ ਦਿੱਤੀ ਜਾਏ। ਸਾਡਾ ਇਹਨਾਂ ਦਾ ਰੌਲਾ ਕੋਈ ਨਹੀਂ ਹੈ। ਜੇ ਨਹੀਂ ਹੁੰਦਾ, ਫੇਰ ਅਸੀਂ ਇਹਨਾਂ ਦੇ ਇੱਥੇ ਦੁਕਾਨ ਦੇ ਅੱਗੇ ਕੱਲ ਮੈਂ ਪੈਟਰੋਲ ਪਾ ਕੇ ਆਪਣੀ ਗੁੜੀਆਂ ਨੂੰ ਤੇ ਮੈਂ ਆਪਣਿਆਂ ਨੂੰ ਅੱਗ ਲਾ ਲੈਣੀ ਜੋ। ਇਹ ਡੀਐਸਪੀ ਸਾਹਿਬ ਵੀ ਸੁਣ ਲੈਣ, ਐਸਐਚਓ ਸਾਹਿਬ ajnala ਵੀ ਸੁਣ ਲੈਣ। ਕੱਲ ਮੈਂ ਇੱਥੇ ਆਪਣੀ ਕੁੜੀ ਨੂੰ ਲੈ ਕੇ ਆਪਣੀ ਤੇ ਇਹਦੀ ਦੁਕਾਨ ਦੇ ਅੱਗੇ ਅੱਗ ਲਾਉਣੀ ਜੋ।
ਮੇਰਾ ਨਾਮ ਸੋਨੀਆ। ਮਸਲਾ ਜੀ, ਮੰਮੀ ਦਵਾਈ ਲੈਣ ਆਉਂਦੀ ਦੁਕਾਨ ਤੋਂ, ਉੱਥੋਂ ਉਹਨਾਂ ਨੇ ਗੈਪ ਕੀਤਾ ਨਾਲ।
ਕੀ ਲੱਗਦੀ ਤੁਹਾਡੀ ਉਹ?
ਮੇਰੀ ਬੇਟੀ ਹੈ।
ਬੱਤੀ ਸਾਲ।
ਬੱਤੀ ਸਾਲ ਦੀ।
ਅੱਛਾ ਜੀ, ਹਾਂਜੀ, ਫਿਰ ਕੀ ਹੋਇਆ ਜੀ?
ਇਹ ਇਹਨੂੰ ਸਮਝਾਇਆ ਪਿਆਰ ਨਾਲ, ਇਹ ਨਹੀਂ ਮੰਨਿਆ ਤੇ ਮੇਰੇ ਕੋਲ ਨਹੀਂ ਹੈਗੀ।
ਤੇ ਕੀ ਹੋਇਆ, ਤੁਹਾਡੀ ਬੇਟੀ ਕਿੱਥੇ ਹੁਣ?
ਮੈਨੂੰ ਪਤਾ ਹੀ ਨਹੀਂ ਕਿੱਥੇ ਹੈਗੀ।
ਤੁਹਾਨੂੰ ਕੀ, ਤੁਸੀਂ ਇੱਥੇ ਕਿਉਂ ਹੰਗਾਮਾ ਕਿਉਂ ਕਰਨ ਦੇ ਜੀ ਇੱਥੇ?
ਕਰਨ ਦੇ ਇੱਕੋ ਹੈਗੀ ਆ, ਸਾਰੇ ਸਬੂਤ ਸਾਡੇ ਕੋਲ ਹੈਗੇ ਇਸ ਟਾਈਮ।
ਮਾਮਲਾ ਸਾਡੀ ਨੂੰਹ ਦਾ ਤੁਹਾਨੂੰ ਜਿਸ ਤਰ੍ਹਾਂ ਬੇਟੇ ਨੇ ਸਾਰਾ ਦੱਸਿਆ ਹੀ ਹੋਇਆ ਵਾ। ਮੈਡੀਸਨ ਲੈਣ ਆਉਂਦੇ ਸੀ, ਸਾਨੂੰ ਨਹੀਂ ਪਤਾ ਕਿਵੇਂ ਇਹਨਾਂ ਦਾ ਚੱਕਰ ਚੱਲਿਆ, ਕੀ ਬਣਿਆ, ਸਾਨੂੰ ਕੁਝ ਪਤਾ ਨਹੀਂ ਜੇ। ਪੰਜ ਮਹੀਨੇ ਤੋਂ ਸਾਡੀ ਨੂੰਹ ਲਾਪਤਾ ਜੇ। ਆਦਮੀ ਮੇਰਾ ਬਿਮਾਰ ਹੈ। ਇਹਨਾਂ ਨੇ ਕੀ ਦੇਖਿਆ? ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਬਸ।
ਸਰ, ਕੀ ਮਾਮਲਾ ਹੈ? ਇੱਕ ਜਿਹੜੀ ਤੁਹਾਨੂੰ ਦਰਖਾਸਤ ਲਈ ਹੈ, ਉਹਨਾਂ ਵੱਲੋਂ ਅੱਜ ਹੰਗਾਮਾ ਵੀ ਕੀਤਾ ਗਿਆ ਵਾ।
ਹਾਂ, ਇੱਕ complaint Rakesh Kumar son of Gulshan Kumar Ajnala ਵੱਲੋਂ ਮੌਸੂਲ ਹੋਈ ਹੈ। ਉਹਦੇ ਵਿੱਚ ਉਹ ਕੁਛ ਐਲੀਗੇਸ਼ਨ ਲਗਾ ਰਿਹਾ ਕਿ ਮੇਰੀ ਜਿਹੜੀ ਵਾਈਫ ਹੈਗੀ ਆ, ਇਹ ਬੰਦੇ ਨੇ ਲੁਕੋ ਕੇ ਰੱਖੀ ਹੋਈ ਆ। ਉਹਦੀ ਪੜਤਾਲ ਕਰਕੇ ਫਿਰ ਦੇਖਦੇ ਹਾਂ ਜੀ। ਇਹਦੇ 'ਚ ਹੁਣ ਕੰਪਲੇਂਟ ਜਿਹੜੀ ਆ ਸਾਨੂੰ ਉਹ ਸਵੇਰੇ ਦੁਪਹਿਰ ਦੇ ਕੇ ਗਏ ਆ ਤੇ ਉਹਦੇ 'ਚ ਵੈਰੀਫਾਈ ਵੀ ਕਰਨਾ ਜ਼ਰੂਰੀ ਹੈ ਨਾ।
ਮੈਂ ਰਜੀਵ ਸ਼ਰਮਾ ਜੀ, ਸ਼ਿਵ ਸ਼ਕਤੀ ਮੈਡੀਕਲ ਸਟੋਰ ਦਾ ਮਾਲਿਕ। ਬੱਸ ਸਟੈਂਡ ਦੇ ਲਾਗੇ ਮੈਂ ਪ੍ਰੈਕ- ਅ, ਦੁਕਾਨ ਕਰਦਾ ਹਾਂ। ਤੇ ਵੇਖੋ ਜੀ, ਕੋਈ ਇਲਜ਼ਾਮ ਉਹਨਾਂ ਨੇ ਮੇਰੇ ਤੇ ਜਿਹੜੇ ਲਗਾਏ ਨੇ, ਉਹ ਬਿਲਕੁਲ ਬੇਬੁਨਿਆਦ ਨੇ। ਮੈਂ ਇਸ ਬਾਰੇ ਕੁਝ ਨਹੀਂ ਜਾਣਦਾ। ਮੈਂ ਦੁਕਾਨਦਾਰੀ ਕਰਦਾ ਪਿਆ ਬੜੇ ਸਾਲਾਂ ਤੋਂ ਇੱਥੇ, ਮੇਰੀ ਦੁਕਾਨਦਾਰੀ ਚੰਗੀ ਚੱਲਦੀ ਹੈ। ਤੋ ਮੈਨੂੰ ਬਦਨਾਮ ਕਰਨ ਵਾਸਤੇ, ਮੇਰੀ ਦੁਕਾਨਦਾਰੀ ਖਰਾਬ ਕਰਨ ਵਾਸਤੇ ਇਹੋ ਜਿਹੇ ਇਲਜ਼ਾਮ ਮੇਰੇ ਤੇ ਲਗਾਏ ਜਾ ਰਹੇ ਨੇ। ਬਾਕੀ ਇਹ ਜੋ ਮੈਟਰ ਉਹਨਾਂ ਦੇ ਘਰ ਦਾ ਹੈ, ਉਹ ਮੈਨੂੰ ਉਸ ਬਾਰੇ ਕੁਝ ਨਹੀਂ ਪਤਾ। ਹਾਂ, ਮੇਰੇ ਕੋਲ ਦਵਾਈਆਂ ਲੈਣ ਆਉਂਦੇ ਸੀ ਉਹ ਸਾਰੇ ਜਾਣੇ।
ਸ- ਅਹ ਉਹਨਾਂ ਦੀ ਕੁੜੀ ਵੀ ਆਂਦੀ ਸੀ, ਉਹਨਾਂ ਦੀ ਨੂੰਹ ਵੀ ਆਂਦੀ ਸੀ, ਉਹ ਆਪ ਵੀ ਸਾਰੇ ਜਾਣੇ, ਸਾਰਾ ਪਰਿਵਾਰ ਮੇਰੇ ਕੋਲ ਦਵਾਈਆਂ ਲੈਣ ਆਉਂਦੇ। ਦੇਖੋ, ਰਿਕਾਰਡਿੰਗਸ ਦੇ ਵਿੱਚ ਇਹ ਹੈ ਨਾ ਕਿ ਅਹ, ਕੋਈ ਦਵਾਈਆਂ ਲੈਣ ਵਾਸਤੇ ਮੇਰੇ ਕੋਲ ਫੋਨ ਕਰੇਗਾ, ਮੈਨੂੰ ਸਲਾਹ ਵੀ ਦੇਣੀ ਪੈਣੀ ਹੈ ਜੀ, ਮੈਨੂੰ ਸਭ ਕੁਝ ਦੱਸਣਾ ਪੈਣਾ। ਅਗਰ ਕੋਈ ਮੈਨੂੰ ਪੁੱਛਦਾ ਹੈ ਕਿ ਇਹ ਮੈਂ ਕਿੱਦਾਂ ਕਰ ਸਕਦੀ ਹਾਂ, ਕੀ ਦਵਾਈ ਖਾ ਸਕਦੀ ਹਾਂ, ਕੀ ਇਹਦਾ ਇਲਾਜ ਹੋ ਸਕਦਾ, ਮੈਨੂੰ ਸਭ ਕੁਝ ਦੱਸਣਾ ਪੈਂਦਾ ਹੈ ਜੀ। ਤੇ ਉਹ ਰਿਕਾਰਡਿੰਗਸ ਕਰਕੇ ਕੋਈ ਮੈਨੂੰ ਬਦਨਾਮ ਕਰਨਾ ਚਾਹੇ ਤੇ ਉਹ ਉਹਦੇ ਵਾਸਤੇ ਬਹੁਤ ਗਲਤ ਗੱਲ। ਦੇਖੋ, ਅਹ ਇਸ ਗੱਲ ਨੂੰ ਲੈ ਕੇ ਮੇਰੇ ਤੇ ਹਮਲਾ ਵੀ ਹੋਇਆ ਜੇ ਤਿੰਨ ਤਰੀਕ ਨੂੰ, ਔਰ ਹਮਲੇ ਦੇ ਵਿੱਚ ਮੇਰਾ ਨੁਕਸਾਨ ਕੀਤਾ ਗਿਆ, ਮੇਰਾ ਅਹ, ਸੱਟ ਲਾਈ ਗਈ, ਮੇਰੇ ਅ, ਪਿਤਾ ਜੀ ਨੂੰ ਸੱਟ ਲੱਗੀਆਂ ਜੇ ਬਹੁਤ ਜ਼ਿਆਦਾ, ਤੇ ਉਹ ਦਾਖਲ ਵੀ ਗਏ ਨੇ। ਅਸੀਂ ਅਹ, ਪਰ ਦਰਖਾਸਤ ਵੀ ਦਿੱਤੀ ਹੈਗੀ ਹੈ, ਪਰ ਅਜੇ ਤੱਕ ਕੁਝ ਬਣਿਆ ਨਹੀਂ ਉਸ ਦਰਖਾਸਤ ਦਾ। ਤੇ ਮੈਂ ਤੇ ਇਹੋ ਹੀ ਮੰਗ ਕਰਾਂਗਾ ਕਿ ਜੋ ਸੱਚ ਹੈ ਉਹਨੂੰ ਸੱਚ ਨੂੰ ਸਾਹਮਣੇ ਲਿਆਇਆ ਜਾਵੇ ਤੇ ਮੇਰੇ ਨਾਲ ਵੀ ਇਨਸਾਫ ਕੀਤਾ ਜਾਵੇ। ਤੇ ਬਾਕੀ ਇਹ ਫੋਨ ਵੀ ਇਹ ਮੇਰਾ ਖੋ ਕੇ ਲੈ ਗਏ ਜੀ, ਮੇਰੇ ਪਿਤਾ ਜੀ ਦਾ ਵੀ ਖੋ ਕੇ ਲੈ ਗਏ, ਤੇ ਮੁੰਡੇ ਨੇ ਮੰਨਿਆ ਵੀ ਹੈ ਕਿ ਮੈਂ ਫੋਨ ਖੋਇਆ ਹੈ। ਤੇ ਅਹ, ਮੇਰਾ ਅਹ, ਇਹਨਾਂ ਨੇ ਨਾ ਮੇਰੇ ਨਾਲ ਬਹੁਤ ਬੇਇਨਸਾਫੀ ਕੀਤੀ, ਮੈਨੂੰ ਇਨਸਾਫ ਦਿਵਾਇਆ ਜਾਏ।